ਤਾਂ ਇੱਕ ਪਾਸੇ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਤੇ ਦੂਜੇ ਪਾਸੇ ਮੌਸਮ ਨੇ ਕਰਵਟ ਲੈ ਲਈ ਹੈ। ਤਾਂ ਧੁੰਦ ਜਿਹੜੀ ਹੈ ਵੇਖਣ ਨੂੰ ਪੰਜਾਬ ਦੇ ਵਿੱਚ ਮਿਲੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਸੰਘਣੀ ਧੁੰਦ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਸੜਕਾਂ ਦੇ ਉੱਪਰ ਧੁੰਦ ਹੀ ਧੁੰਦ ਦੇ, ਆਸੇ-ਪਾਸੇ ਧੁੰਦ ਦੀ ਚਾਦਰ ਜਿਹੜੀ ਹੈ ਵਿਛੀ ਹੋਈ ਹੈ ਤੇ ਹਾਲਾਂਕਿ ਜੋ ਵਾਹਨ ਨੇ, ਵਾਹਨ ਬਹੁਤ ਧੀਮੀ ਗਤੀ ਦੇ ਨਾਲ ਚੱਲ ਰਹੇ ਨੇ ਤੇ ਨਾਲ ਲਾਈਟਾਂ ਜਿਹੜੀਆਂ ਜ਼ਰੂਰ ਔਨ ਕੀਤੀਆਂ ਹੋਈਆਂ ਨੇ ਤੇ ਨਾਲ ਡਿੱਪਰ ਵੀ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ ਵਾਹਨਾਂ ਦੇ ਵੱਲੋਂ। ਤਾਂ ਤੜਕਸਾਰ ਜਿਹੜੀਆਂ ਲਾਈਟਾਂ ਦੀ ਵਰਤੋਂ ਕਰਨੀ ਪੈ ਰਹੀ ਹੈ ਕਿਉਂਕਿ ਆਸੇ-ਪਾਸੇ ਜਿਹੜਾ ਕੁਝ ਨਹੀਂ ਦਿਖ ਰਿਹਾ। ਹਾਲਾਂਕਿ ਵਿਜ਼ਿਬਿਲਟੀ ਬਹੁਤ ਘੱਟ ਰਹੀ ਹੈ, ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ। ਤਾਂ ਇਸ ਕਦਰ ਜਿਹੜੀ ਹੈ ਪੰਜਾਬ ਦੇ ਵਿੱਚ ਠੰਡ ਪੈਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਧੁੰਦ ਵੀ ਜਿਹੜੀ ਹੈ ਹੁਣ ਉਹ ਪੈ ਰਹੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪੰਜਾਬ ਦੀਆਂ ਤਸਵੀਰਾਂ ਹੈਗੀਆਂ ਨੇ ਜਿੱਥੇ ਅੱਜ ਤੜਕੇ ਦਾ ਮੌਸਮ ਕੁਝ ਇਸ ਤਰ੍ਹਾਂ ਦਾ ਰਿਹਾ। ਹਾਲਾਂਕਿ ਹੁਣ ਕਈ ਥਾਵਾਂ ਤੇ ਧੁੱਪ ਵੀ ਚੜ੍ਹ ਗਈ ਹੈ, ਪਰ ਸਵੇਰ ਦੀ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਹੁਣ ਵਿਜ਼ਿਬਿਲਟੀ ਜਿਹੜੀ ਹੈ ਉਹ ਘਟ ਰਹੀ ਹੈ। ਤਾਂ ਉਧਰ ਮੌਸਮ ਵਿਭਾਗ ਦੇ ਵੱਲੋਂ ਵੀ ਜੋ ਹੈ ਉਹ ਅਲਰਟ ਹਾਲਾਂਕਿ ਜਾਰੀ ਕੀਤਾ ਹੋਇਆ ਕਿ ਜਨਵਰੀ 31 ਦਸੰਬਰ ਤੋਂ ਅਗਲੇ ਕੁਝ ਦਿਨਾਂ ਤੱਕ ਜੋ ਹੈ ਧੁੰਦ ਤੁਹਾਨੂੰ ਉਹ ਵੇਖਣ ਨੂੰ ਮਿਲੇਗੀ। ਤਾਂ ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਹੀ ਉੱਤਰੀ ਭਾਰਤ ਦੇ ਵਿੱਚ ਸਰਦੀ ਨੇ ਕਹਿਰ ਵਧਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਹੈ। ਦਿੱਲੀ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਤੇ ਮੱਧ ਪ੍ਰਦੇਸ਼ ਸਣੇ ਕਈ ਸੂਬਿਆਂ 'ਚ ਕੜਾਕੇ ਦੀ ਠੰਡ ਨੇ ਜਨਜੀਵਨ ਜਿਹੜਾ ਜ਼ਰੂਰ ਪ੍ਰਭਾਵਿਤ ਕੀਤਾ ਹੈ। ਸੰਘਣੀ ਧੁੰਦ ਤੇ ਠੰਡ ਜਿਹੜੀ ਹੈ ਵੱਧ ਗਈ ਹੈ। ਤਾਂ ਠੰਡ ਨੇ ਮੁਸ਼ਕਲਾਂ ਜਿਹੜੀਆਂ ਲੋਕਾਂ ਦੀਆਂ ਵਧਾ ਦਿੱਤੀਆਂ ਨੇ ਕਿਉਂਕਿ ਠੰਡ ਦੇ ਵਿੱਚ ਨਾ ਤਾਂ ਅਸੀਂ ਬਾਹਰ ਨਿਕਲ ਸਕਦੇ ਹਾਂ, ਕਿਉਂਕਿ ਅਸੀਂ ਜਦੋਂ ਸਾਨੂੰ ਕੋਈ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਅਸੀਂ ਉਦੋਂ ਹੀ ਬਾਹਰ ਨਿਕਲਦੇ ਹਾਂ, ਤਾਂ ਹੋਰ ਜਨਜੀਵਨ ਵੀ ਜਿਹੜਾ ਗਾ ਪ੍ਰਭਾਵਿਤ ਹੁੰਦਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪੰਜਾਬ ਦੀ ਤਸਵੀਰ ਹੈਗੀ। ਹਾਲਾਂਕਿ ਕੋਲਡ ਡੇ ਅਲਰਟ ਕੀਤਾ ਹੋਇਆ ਸੱਤ ਸੂਬਿਆਂ ਦੇ ਵਿੱਚ, ਯੂਪੀ ਦੇ ਵਿੱਚ, ਹਰਿਆਣਾ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਮੱਧ ਪ੍ਰਦੇਸ਼ ਤੇ ਬਿਹਾਰ ਸਣੇ ਸੱਤ ਸੂਬਿਆਂ ਦੇ ਵਿੱਚ ਕੋਲਡ ਡੇ ਦੀ ਸਥਿਤੀ ਜਿਹੜੀ ਬਣਨ ਦੀ ਸੰਭਾਵਨਾ ਵੀ ਜਿਹੜੀ ਹੈ ਦੱਸੀ ਗਈ। ਤਾਂ ਉਹਦੇ ਨਾਲ ਹੀ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਉੱਤਰ ਪੂਰਬੀ ਸੂਬਿਆਂ 'ਚ ਸੰਘਣੀ ਧੁੰਦ ਦੀ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜੋ ਕਿ 6 ਜਨਵਰੀ ਤੱਕ ਰਹਿ ਸਕਦੀ ਹੈ। ਤਾਂ ਪੰਜਾਬ ਦੇ ਵਿੱਚ ਸੰਘਣੀ ਧੁੰਦ ਰਹਿ ਸਕਦੀ ਹੈ, ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। 6 ਜਨਵਰੀ ਤੱਕ ਧੁੰਦ ਜਿਹੜੀ ਹੈ ਉਹ ਬਣੀ ਰਹੇਗੀ। ਤਾਂ ਸਰਦੀ ਦਾ ਇਹ ਦੌਰ ਲੋਕਾਂ ਦੇ ਲਈ ਕਾਫੀ ਜਿਹੜਾ ਮੁਸ਼ਕਲਾਂ ਲੈ ਕੇ ਆਇਆ, ਕਿਉਂਕਿ ਇੱਕ ਪਾਸੇ ਲੋਕ ਠੰਡ ਤੋਂ ਰਾਹਤ ਪਾਉਣ ਦੇ ਲਈ ਗਰਮ ਕੱਪੜੇ ਅਤੇ ਹੀਟਰਾਂ ਦਾ ਸਹਾਰਾ ਲੈ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਠੰਡ ਹੋਰ ਵਧਣ ਦੀ ਚੇਤਾਵਨੀ ਜਿਹੜੀ ਹੈ ਉਹ ਦੇ ਦਿੱਤੀ ਹੈ। ਤਾਂ ਪੰਜਾਬ ਦੇ ਵਿੱਚ ਹੱਡ ਚੀਰਵੀਂ ਜਿਹੜੀ ਹੈ ਉਹ ਠੰਡ ਪਏਗੀ। ਭਾਰਤ ਦੇ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੋਣ ਕਾਰਨ ਪੰਜਾਬ ਦੇ ਰਾਤ ਦੇ ਤਾਪਮਾਨ ਦੇ ਵਿੱਚ ਵੀ ਲਗਾਤਾਰ ਗਿਰਾਵਟ ਦਰਜ ਹੋ ਰਹੀ ਹੈ, ਜਿਸ ਕਾਰਨ ਠੰਡ ਦਾ ਪ੍ਰਕੋਪ ਜੋ ਹੈ ਉਹ ਲਗਾਤਾਰ ਵੱਧ ਰਿਹਾ। ਤਾਂ ਪਿਛਲੇ ਕਈ ਦਿਨਾਂ ਤੋਂ ਕੜਾਕੇ ਦੀ ਪੈ ਰਹੀ ਸਰਦੀ ਨੂੰ ਮੁੱਖ ਰੱਖਦੇ ਮੌਸਮ ਵਿਭਾਗ ਦੇ ਵੱਲੋਂ ਇਸ ਮੌਸਮ ਦੇ ਵਿੱਚ ਬਿਮਾਰੀਆਂ ਤੋਂ ਬਚਾਅ ਲਈ ਸਿਹਤ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਸਿਹਤ ਵਿਭਾਗ ਦੇ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਸ਼ੀਤ ਲਹਿਰ ਨਾਲ ਜ਼ਿਆਦਾਤਰ ਬਜ਼ੁਰਗ ਅਤੇ ਛੋਟੇ ਬੱਚੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਉਹਨਾਂ ਨੂੰ ਸਰਦੀ ਲੱਗਣ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਸਕਦੀਆਂ ਨੇ। ਇਸ ਲਈ ਬਜ਼ੁਰਗ ਅਤੇ ਦਿਲ ਦੇ ਰੋਗਾਂ ਦੇ ਮਰੀਜ਼ ਸਵੇਰ ਅਤੇ ਦੇਰ ਸ਼ਾਮ ਦੇ ਸਮੇਂ ਜ਼ਿਆਦਾ ਠੰਡ ਅਤੇ ਧੁੰਦ ਹੋਣ ਤੇ ਸੈਰ ਕਰਨ ਜਾਂ ਘਰੋਂ ਬਾਹਰ ਜਾਣ ਤੋਂ ਗੁਰੇਜ਼ ਕਰਨ ਅਤੇ ਸੀਤ ਲਹਿਰ ਦੇ ਮੱਦੇਨਜ਼ਰ ਦੋ ਪਹੀਆ ਵਾਹਨ ਦੀ ਵਰਤੋਂ ਵੀ ਜਿਹੜੀ ਹੈ ਉਹ ਘੱਟ ਕੀਤੀ ਜਾਵੇ। ਤਾਂ ਛੋਟੇ ਬੱਚਿਆਂ ਨੂੰ ਇਸ ਮੌਸਮ ਦੇ ਵਿੱਚ ਨਿਮੋਨੀਆ ਹੋਣ ਦਾ ਖਤਰਾ ਜ਼ਿਆਦਾ ਰਹਿੰਦਾ ਤੇ ਠੰਡ ਲੱਗਣ ਨਾਲ ਛੋਟੇ ਬੱਚਿਆਂ ਨੂੰ ਉਲਟੀ ਦਸਤ ਵੀ ਲੱਗ ਸਕਦੇ ਨੇ। ਇਸ ਲਈ ਬੱਚਿਆਂ ਦੀ ਸੰਭਾਲ ਵੱਲ ਵੀ ਜਿਹੜਾ ਉਹ ਖਾਸ ਧਿਆਨ ਦੇਣਾ ਚਾਹੀਦਾ। ਤਾਂ ਸਿਹਤ ਵਿਭਾਗ ਦੇ ਵੱਲੋਂ ਵੀ ਜੋ ਹੈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਮੌਸਮ ਲਗਾਤਾਰ ਠੰਡਾ ਹੋ ਰਿਹਾ ਹੈ, ਹਾਲਾਂਕਿ ਅਸੀਂ ਗਰਮ ਕੱਪੜੇ ਵੀ ਪਾ ਰਹੇ ਹਾਂ, ਪਰ ਉੱਦਾਂ ਦਾ ਜੋ ਹੈ ਉੱਦਾਂ ਦੀ ਰਾਹਤ ਜਿਹੜੀ ਹੈ ਨਹੀਂ ਮਿਲ ਰਹੀ, ਕਿਉਂਕਿ ਲਗਾਤਾਰ ਤਾਪਮਾਨ ਦੇ ਵਿੱਚ ਜੋ ਹੈ ਉਹ ਗਿਰਾਵਟ ਜਾਰੀ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਧੁੰਦ ਦੀਆਂ ਤਸਵੀਰਾਂ ਨੇ। ਪੰਜਾਬ ਸਣੇ ਕਈ ਜਿਹੜੇ ਸੂਬਿਆਂ ਦੇ ਵਿੱਚ ਠੰਡ ਦਾ ਅਲਰਟ ਜਾਰੀ ਕੀਤਾ ਹੋਇਆ। ਹਾਲਾਂਕਿ ਪੰਜਾਬ ਦੇ ਜੋ ਮੌਸਮ ਬਦਲ ਰਿਹਾ ਤਾਂ ਮੌਸਮ ਨੇ ਠੰਡ ਜਿਹੜੀ ਹੈ ਜ਼ਰੂਰ ਵਧਾ ਦਿੱਤੀ ਹੈ, ਕਾਂਬਾ ਛੇੜ ਦਿੱਤਾ। ਤਾਂ ਭਵਿੱਖਬਾਣੀ ਵੀ ਜੋ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ ਕਿ ਮੌਸਮ ਵਿਭਾਗ ਨੇ ਪੰਜਾਬ 'ਚ ਅਗਲੇ 3 ਦਿਨ ਜੋ ਹੈ 27 ਦਸੰਬਰ ਸੰਘਣੀ ਧੁੰਦ ਨੂੰ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ। ਤਾਂ ਲਗਾਤਾਰ ਜਿਹੜਾ ਗਾ ਸੀਤ ਲਹਿਰ ਦੇ ਵਿੱਚ ਵੀ ਜੋ ਪੰਜਾਬ ਆ ਰਿਹਾ। ਤੇ ਤਸਵੀਰ ਤੋਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਨਵੇਂ ਸਾਲ ਦੇ ਆਉਣ ਨਾਲ ਜੋ ਮੌਸਮ ਹੈ, ਮੌਸਮ ਬਦਲ ਰਿਹਾ, ਲਗਾਤਾਰ ਗਿਰਾਵਟ ਜਿਹੜੀ ਤਾਪਮਾਨ ਦੇ ਵਿੱਚ ਆ ਰਹੀ ਹੈ। ਤਾਂ ਧੁੰਦ ਦੀਆਂ ਤਸਵੀਰਾਂ ਨੇ, ਪੰਜਾਬ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਵੀ ਜਿਵੇਂ ਹੁਣ ਧੁੰਦ ਵੱਧ ਰਹੀ ਹੈ, ਆਪਾਂ ਵਾਹਨ ਚਲਾਉਂਦੇ ਸਮੇਂ ਜੋ ਹੈ ਉਹ ਧਿਆਨ ਰੱਖੀਏ, ਬਹੁਤ ਹੌਲੀ ਗਤੀ ਦੇ ਵਿੱਚ ਅਸੀਂ ਵਾਹਨ ਚਲਾਈਏ ਤੇ ਲਾਈਟਾਂ ਆਪਣੀਆਂ ਅਸੀਂ ਜਗਾ ਕੇ ਰੱਖੀਏ, ਵਾਹਨਾਂ ਦੀਆਂ ਡਿੱਪਰ ਅਸੀਂ ਲਗਾ ਕੇ ਰੱਖੀਏ ਤਾਂ ਜੋ ਪਤਾ ਲੱਗ ਸਕੇ ਕਿ ਕਿਹੜਾ ਸਾਧਨ ਅੱਗੇ ਜਾ ਰਿਹਾ। ਤਾਂ ਇਹ ਵਿਜ਼ੀਬਿਲਟੀ ਲਗਾਤਾਰ ਘਟ ਰਹੀ ਹੈ, ਤਾਂ ਚੌਕਸੀ ਦੇ ਨਾਲ ਹੁਣ ਅਸੀਂ ਜੋ ਸਫ਼ਰ ਕਰਨਾ ਹੈ ਆਪਣਾ, ਹਾਲਾਂਕਿ ਜੇ ਸਾਨੂੰ ਲੋੜ ਹੈ, ਜ਼ਿਆਦਾ ਲੋੜ ਹੈ, ਫਿਰ ਅਸੀਂ ਬਾਹਰ ਨਿਕਲੀਏ ਘਰਾਂ ਤੋਂ, ਨਹੀਂ ਤਾਂ ਸਾਨੂੰ ਬਾਹਰ ਨਿਕਲਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਤਾਂ ਅਸੀਂ ਜੋ ਬਿਮਾਰ ਵੀ ਹੋ ਸਕਦਾ ਹੈ। ਤਸਵੀਰਾਂ ਦਿਖਾ ਰਹੇ ਤੁਹਾਨੂੰ ਪੰਜਾਬ ਦੀਆਂ ਤਸਵੀਰਾਂ ਨੇ। ਤਾਂ ਇੱਕ ਪਾਸੇ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਤੇ ਦੂਜੇ ਪਾਸੇ ਮੌਸਮ ਨੇ ਕਰਵਟ ਲੈ ਲਈ ਹੈ। ਤਾਂ ਧੁੰਦ ਜਿਹੜੀ ਹੈ ਵੇਖਣ ਨੂੰ ਪੰਜਾਬ ਦੇ ਵਿੱਚ ਮਿਲੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਸੰਘਣੀ ਧੁੰਦ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਸੜਕਾਂ ਦੇ ਉੱਪਰ ਧੁੰਦ ਹੀ ਧੁੰਦ ਦੇ ਆਸੇ-ਪਾਸੇ ਧੁੰਦ ਦੀ ਚਾਦਰ ਜਿਹੜੀ ਹੈ ਵਿਛੀ ਹੋਈ ਹੈ। ਤੇ ਹਾਲਾਂਕਿ ਜੋ ਵਾਹਨ ਨੇ, ਵਾਹਨ ਬਹੁਤ ਧੀਮੀ ਗਤੀ ਦੇ ਨਾਲ ਚੱਲ ਰਹੇ ਨੇ ਤੇ ਨਾਲ ਲਾਈਟਾਂ ਜਿਹੜੀਆਂ ਜ਼ਰੂਰ ਔਨ ਕੀਤੀਆਂ ਹੋਈਆਂ ਨੇ ਤੇ ਨਾਲ ਡਿੱਪਰ ਵੀ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ ਵਾਹਨਾਂ ਦੇ ਵੱਲੋਂ। ਤਾਂ ਤੜਕਸਾਰ ਜਿਹੜੀਆਂ ਲਾਈਟਾਂ ਦੀ ਵਰਤੋਂ ਕਰਨੀ ਪੈ ਰਹੀ ਹੈ ਕਿਉਂਕਿ ਆਸੇ-ਪਾਸੇ ਜਿਹੜਾ ਕੁਝ ਨਹੀਂ ਦਿਖ ਰਿਹਾ, ਹਾਲਾਂਕਿ ਵਿਜ਼ਿਬਿਲਟੀ ਬਹੁਤ ਘੱਟ ਰਹੀ ਹੈ।